ਗੁਰੂ ਕਾਲੀ ਸਾਧ ਸੰਗਤ ਜੀ ਦਾਸਰਿਆਂ ਦੇ ਜਥੇ ਵੱਲੋਂ ਇਹਨੀ ਹੀ ਸੇਵਾ ਆਪ ਸਾਰਿਆਂ ਨੇ ਪ੍ਰਵਾਨ ਕਰਨੀ ਇੱਕ ਦੋ ਜ਼ਰੂਰੀ ਬੇਨਤੀਆਂ ਆਪ ਸਾਰੀਆਂ ਸੰਗਤਾਂ ਦੇ ਸਾਹਮਣੇ ਦਾਸ ਦੇ ਜਥੇ ਨੇ ਰੱਖਣੀਆਂ ਨੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਪਿਛਲੇ ਸਮੇਂ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਕੁਝ ਸਬਦੀਆਂ ਹੋਈਆਂ ਜਿਨ੍ਹਾਂ ਕਰਕੇ ਸਾਡੇ ਜਥੇ ਤੇ ਅਸਰਪਿਆ ਕਿਉਂਕਿ ਭਾਈ ਸਾਹਿਬ ਜੀ ਵੀ ਆਏ ਨੇ ਸੇਵਾਕਾਰ ਯੋਗ ਸਾਡੇ ਉਹ ਵੀ ਸੇਵਾ ਨਿਭਾ ਰਹੇ ਨੇ ਪ੍ਰਬੰਧਕ ਕਮੇਟੀ ਨੇ ਸਾਨੂੰ ਇਹ ਫੈਸਲਾ ਸੁਣਾਇਆ ਕਿ ਤੁਸੀਂ ਸਾਰੇ ਰੋਜ਼ ਮਿਲ ਕੇ ਕੀਰਤਨ ਕਰੋਗੇ ਪਰ ਕੀਰਤਨ ਜਿਹੜਾ ਹੈ ਇਹ ਰੋਜ਼ ਦੀ ਖਰਾਕ ਹੈ ਜਦੋਂ ਮਨ ਮੰਨਦਾ ਹੋਵੇ ਉਦੋਂ ਹੀ ਕੀਰਤਨ ਹੁੰਦਾ ਹੈ ਜਦੋਂ ਮਨ ਨਾ ਮੰਨਦਾ ਹੋਵੇ ਫਿਰ ਤੇ ਟਾਈਮ ਪਾਸ ਵਾਲੀ ਗੱਲ ਹੋ ਜਾਂਦੀ ਹੈ ਜਦੋਂ ਸਾਨੂੰ ਦਫ਼ਤਰ ਵਿੱਚ ਬਣਾ ਕੇ ਇਹ ਕਹਾਂਗੇ ਤੁਸੀਂ ਇੰਜ ਕਰਨਾ ਹੈ ਅਸੀਂ ਪੁੱਛਿਆ ਵੀ ਕਿਉਂ ਕਿ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਕਿ ਤੁਸੀਂ ਕਰ ਲਓਗੇ ਜਾਂ ਨਹੀਂ ਕਹਿੰਦੇ ਨਹੀਂ ਇਹ ਕਮੇਟੀ ਦਾ ਫੈਸਲਾ ਹੈ ਤੁਸੀਂ ਕਰਨਾ ਕਰੋ ਨਹੀਂ ਤੇ ਅਸੀਂ ਫਾਜੋਤ ਤੁਸੀਂ ਜਾ ਸਕਦੇ ਹੋ ਤੇ ਦਾਸ ਨੇ ਜੱਥੇ ਨੇ ਫਿਰ ਇਹ ਫੈਸਲਾ ਕੀਤਾ ਕਿ ਇਸ ਤਰ੍ਹਾਂ ਇਹ ਕੀਤਨ ਨਹੀਂ ਕਰ ਸਕਦੇ ਕਿਉਂਕਿ ਮੈਂ ਤੇ ਇਹ ਵੀ ਸਾਡਾ ਦੁੱਧਪੀ ਸਿੰਘ ਅਸੀਂ ਪਹਿਲਾਂ ਹੀ ਕੀਰਤਨ ਸ਼ੁਰੂ ਕਰ ਦਿੱਤਾ ਹੈ 2020 ਦੇ ਵਿੱਚ ਇਹਨਾਂ ਗੱਲਾਂ ਕਰਕੇ ਅਸੀਂ ਦੋਵੇਂ ਟਰੱਕ ਚਲਾਣ ਲੱਗ ਗਏ ਕੈਨੇਡਾ ਸ ਪਰ ਕੀਰਤਨ ਨਹੀਂ ਪੈਸਾ ਕਰਕੇ ਨਹੀਂ ਕਰਦੇ ਪਰ ਇਹ ਕਿਉਂਕਿ ਜੇ ਪੈਸਿਆਂ ਦੀ ਗੱਲ ਹੋਵੇ ਤੇ ਫਿਰ ਟਰੱਕ ਤੁਹਾਨੂੰ ਪਤਾ ਹੀ ਆ ਵਾਧ ਕਮਾਈ ਹੈ ਤੇਹੀਂ ਕਮਾਉਂਦੇ ਨਹੀਂ ਲੋਕ ਐ ਪਰ ਖੇਚੇ ਇਹੀ ਤੇ ਟਰੱਕ ਚਲਾਉਂਦਿਆ ਹੀ ਗੇੜਾ ਚੁੱਕਣਾ ਤੇ ਦੌੜ ਹੁਣੀ ਕੇ ਵਾਪਸ ਜਾਈਏ ਤੇ ਕੀਤ ਅੰਦਰ ਹੀ ਜੇ ਕਿ ਹਮ ਸਾਥੋਂ ਵੇ ਤੇ ਸਾਡੇ ਕੈਨੇਡਾ ਫੋਨ ਕਰਕੇ ਤੁਸੀਂ ਕੁਛ ਕਰ ਲਈ ਉਥੇ ਹੌਲੀ ਹੌਲੀ ਕਰਦੇ ਆ ਸਾਜਨਾ ਕਟੋਕਟ ਸੋਹ ਸਿੰਘ ਜੋਰਜ ਕਾਹੀ ਬਾਣੀ ਵਾਲਾ ਅਹੀਂ ਸਾਰੇ ਅੰਸ਼ਾਰ ਸਮਾਰ ਕੱਠੇ ਵਾ ਤੇ ਰਾਤ ਇੱਕ ਦੋ ਵਾ ਜਾਣੇ ਕਿਸੇ ਨੇ ਵੀ ਕਹਿਣਾ ਤੁਸੀਂ ਹਸਨ ਦੇ ਕਿਸੇ ਨੇ ਵੀ ਕਹਿਣਾ ਬੰਦ ਕਰ ਦਿਓ ਸ਼ਮ ਦੇ ਤਰਾ ਸਿੰਘਾਂ ਨੇ ਰੱਖੀ ਜਾਣੇ ਇਹ ਬੜੀ ਜਾਣੇ ਅਗਲੇ ਦਿਨ ਤਿਆਰ ਹੋ ਕੇ ਫੇਰ ਆਪਣੇ ਕੰਮ ਕਰਦੇ ਬੜਾ ਵਧੀਆ ਚੱਲਣ ਲੱਗੇ ਫੇਰ ਮਨ ਚ ਆਇਆ ਕਿ ਜਦੋਂ ਇੰਨੀ ਦੌੜਦੇ ਸੀ ਕਿ ਕਿਉਂ ਨਾ ਕੀਰਤਨ ਹੀ ਕਰ ਲਈਏ ਫਿਰ ਇੱਥੇ ਆ ਗਏ ਤੁਹਾਡੇ ਕੋਲ ਇੱਥੇ ਕੀਰਤਨ ਹੀ ਆਪਣੀ ਮਰਜ਼ੀ ਨਾਲ ਕੀਤਾ ਅੰਮ੍ਰਿਤਸਰ ਪਰ ਹੁਣ ਜਦੋਂ ਗੱਲ ਸਾਡੇ ਪੇਪਰਾਂ ਦੀ ਵੀ ਸੀ ਪੇਪਰ ਸਾਡੇ ਉੱਧਰ ਵੀ ਪੰਚਾਣੇ ਸੀ ਇੱਥੇ ਇਹਦਾ ਵੀ ਭਰਾ ਇੱਥੇ ਹੈ ਤੇ ਮੇਰਾ ਵੀ ਭਰਾ ਇੱਥੇ ਹੈ ਉਹ ਕਹਿੰਦੇ ਆ ਤੁਸੀਂ ਇੱਥੇ ਆ ਜਾਓ ਕਿ ਤੁਸੀਂ ਕੀਰਤਨ ਤੇ ਕਰਦੇ ਹੀ ਨੇ ਤੇ ਇੱਕ ਜਰੀਆ ਹੈਗਾ ਗੁਰਦਾਰਾ ਸਾਹਿਬ ਤੋਂ ਆਪਾਂ ਕੀਰਤਨ ਕਰਕੇ ਨਾਲ ਪੇਪਰ ਲਓ ਤੇ ਪੇਪਰ ਲੈ ਕੇ ਤੇ ਜਿੱਥੇ ਮਰਜ਼ੀ ਕਿਸਾਨ ਰੋ ਪਰ ਸਾਨੂੰ ਨੇ ਜੀ ਵਧਾ ਕਿ ਪੇਪਰ ਲੈਣੇ ਏਡੇ ਓਕੇ ਨੇ ਗੁਰੂ ਘਰਾਂ ਦੇ ਵਿੱਚ ਹਰ ਬੰਦੇ ਦਾ ਆਪਣਾ ਆਪਣਾ ਸੁਭਾਅ ਹੁੰਦਾ ਹੈ ਕਈ ਬੰਦੇ ਗੱਲਾਂ ਬਰਦਾਸ਼ਤ ਕਰ ਲੈਂਦੇ ਨੇ ਕਈਆਂ ਕੋਲ ਨਹੀਂ ਹੁੰਦੀਆਂ ਜਿਹੜੇ ਕਰ ਲੈਂਦੇ ਨੇ ਉਹ ਵੱਡੀਆਂ-ਵੱਡੀਆਂ ਕਰ ਜਾਂਦੇ ਨੇ ਜਿੰਨਾਂ ਕੋਲ ਨਹੀਂ ਹੁੰਦੀਆਂ ਉਹਨਾਂ ਕੋਲ ਛੋਟੀ ਜਿਹੀ ਵੀ ਨਹੀਂ ਹੁੰਦੀ ਜਦੋਂ ਸਾਨੂੰ ਦਫ਼ਤਰ ਤੇ ਬੁਲਾ ਕੇ ਇਹ ਕਿਹਾ ਗਿਆ ਕਿ ਰਾਗੀ ਬਥੇਰੇ ਨੇ ਜੇ ਤੁਸੀਂ ਕਰ ਲਈ ਕਿਉਂ ਕਰੋ ਨਹੀਂ ਤੇ ਜਾਓ ਉਹ ਤੁਹਾਡਾ ਬੜਾ ਮੰਨੂ ਕੀ ਹੈ ਕਿ ਇਹ ਵੀ ਗੱਲ ਹੈ ਕਿਸੇ ਨੇ ਤੁਹਾਡੀ ਇੱਥੇ ਬਾਣੀ ਪੜਨੀ ਗੁਨਾ ਮਰਜੀ ਰੌਲਾ ਪਾਈ ਜਾ ਜੋ ਕਮੇਟੀ ਦਾ ਫੈਸਲਾ ਹੈ ਉਹੀ ਆਖਰੀ ਫੈਸਲਾ ਹੈ ਤੁਸੀਂ ਰਹੋਗੇ ਕਮੇਟੀ ਆਏਗੀ ਇਹ ਇਹ ਤੁਹਾਡਾ ਸੰਗਤ ਦਾ ਫੈਸਲਾ ਜੀ ਬੋਲੇ ਸਾਰੇ ਸੰਗਤ ਦਾ ਹੋਏ ਜੀ ਬਾਈ ਪਿਛਲੇ 4 ਸਾਲ ਤੋਂ ਚਾਰ ਸਾਲ ਤੋਂ ਪੇਪਰ ਲੈਨੇ ਹੋ ਜੀ ਪਹਿਲੇ ਬੜੇ ਪਿਆਰ ਨਾਲ ਇੱਜ਼ਤ ਨਾਲ ਲਗੇ ਨੇ ਇਹ 4 ਸਾਲ ਤੋਂ ਮਾਹੌਲ 5 ਸਾਲ ਤੋਂ ਖਰਾਬ ਹੋਇਆ ਉਸ ਤੋਂ ਪਹਿਲੇ ਵਾਹਿਗੁਰੂ ਗੁਰੂ ਸਾਹਿਬ ਦੀ ਤਾਬਿਆ ਤੋਂ ਇੱਕ ਬੇਨਤੀ ਸਾਰੀ ਸੰਗਤ ਨੂੰ ਇਹਦਾ ਵੀ ਜਿਹੜੇ ਗੁਰੂ ਘਰ ਦੇ ਜਿਹੜੇ ਸਾ ਸੰਗਤ ਜੀ ਸਭ ਤੋਂ ਪਹਿਲਾਂ ਮਹਾਰਾਜ ਦੀ ਤਾਬਿਆ ਦੀ ਬੇਨਤੀ ਸੁਣੋ ਭਾਈਕਾਰ ਸਿੰਘ ਜੀ ਇਹਨਾਂ ਦੀ ਗੱਲ ਵੀ ਪਾਈਦਾ ਪਹਿਲੇ ਉਹਨਾਂ ਦੀ ਗੱਲ ਕੀ ਹੈ ਜੀ ਸਾਡੇ ਜਜ਼ਬਾਤ ਕਈ ਵੀ ਸੰਕਤੀ ਹੁੰਦੇ ਨੇ ਕਈ ਵੀ ਪਸੰਦ ਹੁੰਦੇ ਨੇ ਪਰ ਪਾਸ ਇਕ ਚੇਤੇ ਰੱਖੋ ਆਪਾਂ ਬੈਠਿਆ ਬਨਿਆਦਾ ਸਰ ਪ੍ਰਕਾਸ਼ ਦੇ ਰੂਪ ਚ ਇੱਥੇ ਭਾਈ ਸਾਹਿਬ ਜੀ ਜਿੰਨੇ ਤੁਸੀਂ ਬੈਠੇ ਮੇਰਾ ਵੀ ਬੈਠੇ ਕਿਸੇ ਨੇ ਵੀ ਐਸਾ ਆਪत्तिजनक ਸ਼ਬਦ ਕੋਈ ਵਰਤੋ ਨੀ ਕਰਨੀ ਜਿਹਦੇ ਨਾਲ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋਵੇ ਮੈਂ ਬੇਨਤੀ ਕਰਾਂ ਅੱਜ ਸਾਨੂੰ ਅੱਗੇ ਵੀ ਬਹੁਤ ਬਦਨਾਮ ਅਸੀਂ ਸਾਡਾ ਸਤਕਾਰ ਗੁਰੂ ਗ੍ਰੰਥ ਸਾਹਿਬ ਦਾ ਕਿੰਨਾ ਹੋ ਰਿਹਾ ਹੈ ਉਹ ਜੇ ਪੰਗਾ ਬਣ ਕੇ ਤੁਸੀਂ ਗੁਰੂ ਦੀ ਜੁਰੀ ਚ ਗੁਰੂ ਦਾ ਸਤਕਾਰ ਨਾ ਕਰੋ ਤੁਸੀਂ ਵਿਚਾਰ ਕਰੋ ਵਿਚਾਰ ਸੁਣਾ ਨਹੀਂ ਕਸੋ ਉਹ ਵਿਚਾਰ ਦਾ ਵਿਚਾਰ ਤੁ ਨੂੰ ਵਿਵਾਦ ਗੱਲ ਗੁਰੂ ਦੀ ਹਜ਼ੂਰੀ ਚ ਨਾ ਕਰੋ ਕਿਸੇ ਦੇ ਉੱਤੇ ਅਲਿਗੇਸ਼ਨ ਪੈਰੀ ਸ਼ਬਦਾਂ ਦੀ ਵਰਤ ਨਹੀਂ ਜੇ ਵਰਤੋਗੇ ਦਾਸ ਇਸੋ ਕਸਨ ਕਰ ਦੇਣਾ ਜੀ ਮੈਂ ਵਜ਼ੀਰ ਹਾਂ ਜਨਾਂ ਤੇ ਆਪਣੀ ਇਸ ਹਾਕਮ ਦੀ ਵਰਤੋਂ ਕਰਾਂਗਾ भाई साहब ਤੁਸੀਂ ਬੋਲੋ ਬੋਲ ਕੇ ਬੋਲੋ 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 ਬਿਚਾਰ ਕੋਲ ਕੇ ਬਿਚਾਰ ਰੱਖੋ ਬਾਕੀ ਮੈਂ ਐਸੇ ਆਜ਼ਾਦ ਨਾ ਭਏ ਗੁਰੂ ਸਾਹਿਬ ਦੀ ਬੇਇਜ਼ਤੀ ਨਾ ਮੈਂ ਸੋਖਾ ਕਰ ਦਿਆਂਗਾ ਬਿਲਕੁਲ ਸਹੀ ਕਿਹਾ ਤੁਸੀਂ ਭਾਈ ਚਾਰ ਕਰ ਰਹੇ ਨੇ ਭਾਈ ਸਾਹਿਬ ਕਿ ਤੁਸੀਂ ਕੋਈ ਵੀ ਬੋਲੋ ਜੀ ਬੋਲੋ ਕਿਸੇ ਦੇ ਉੱਤੇ ਕੋਈ ਉਹੇ ਦਾ ਨਾਮ ਸੁ ਨਾ ਬੋਲੇ ਜਿਦਾ ਗੁਰੂ ਸਾਹਿਬ ਦੀ ਬੇਰੀ ਵੀ ਮੈਂ ਤੁਹਾਨੂੰ ਹੋਣ ਨਹੀਂ ਸੰਗਤ ਵੀ ਬੇਨਤੀ ਕਰ ਰਿਹਾ ਤੇ ਗੁਰੂ ਦੇ ਕਿੰਨੇ ਸਿਖੇ ਸਭ ਨੂੰ ਮੇਰੇ ਲਈ ਬੈਠੇ ਹੋ ਸੁਣ ਸੁਣਾ ਸੁਣ ਸਕਦੇ ਹੋ ਤੇ ਵਿਚਾਰਾਂ ਕਰਦੇ ਹਾਂ ਹਾਂ ਕਰ ਹਾਂਜੀ ਤੇ ਗੱਲ ਫਿਰ ਉੱਥੇ ਆ ਗਈ ਐ ਕਿ ਮੰਨ ਲਓ ਅਸੀਂ ਸੰਗਤ ਦੇ ਕਹਿਣ ਤੇ ਇੱਥੇ ਰੁਕ ਵੀ ਜਾਈਏ ਗੱਲ ਤੇ ਸਾਰੀ ਮਾਇਆ ਦੀ ਐ ਨਾ ਮੇਰਾ ਵੀ ਘਰ ਐ ਇਹਦਾ ਵੀ ਐ ਇਹਦਾ ਵੀ ਐ ਸਾਰਿਆਂ ਦੇ ਬੱਚੇ ਪਾਲਦੇ ਨੇ ਆਪਣੇ ਆਪਣੇ ਸਾਨੂੰ ਇਹ ਕਹਿ ਰਹਿੰਦਾ ਜੀ ਇਹਨਾਂ ਦੀ ਟੋਕਰੀ ਵਿੱਚ ਬਹੁਤ ਮਾਇਆ ਹੁੰਦੀ ਐ ਅੱਖਾਂ ਖਿਹਾਰ ਕਮਾਉਂਦੇ ਨੇ ਤੇ ਕੰਮ ਕੋਈ ਵੀ ਨਹੀਂ ਕਰਦਾ ਇੱਕ ਡਾਲਰ ਵੀ ਨਹੀਂ ਕੋਈ ਪਾਉਂਦਾ ਅੱਗੇ ਨੋ ਭਲਾ ਤੁਸੀਂ ਕਿੰਨੇ ਕਿੰਨੇ ਬਿਲਕੁਲ ਸਹੀ ਗੱਲ ਹੈ ਪਾਈ ਸਾਹਿਬ ਜੇ ਅੱਖਾਂ ਖਿਹਾਰ ਕਮਾਉਂਦੇ ਜੇ ਤੇ ਸਾਨੂੰ ਕਿਉਂ ਇਹ ਆਨਾਨਸਮੈਂਟਾ ਕਰਨੀ ਆਹ ਦਿਓ ਜੀ 8000 ਬਣਦੇ ਨੇ ਸਾਰਿਆਂ ਨੂੰ ਬੇਨਤੀ ਹੈ ਅਸੀਂ ਇੰਡੀਆ ਤੋਂ ਰਾਜ ਨਾ ਬੁਲਾਇਆ ਕਰੀਏ ਇੱਥੇ ਆਪਣੇ ਬੱਚਿਆਂ ਨੂੰ ਸਿਖਾਓ ਇਹ ਲੋ ਵਧੀਆ ਜੋਬ ਕਿਹੜੀ 8000 ਤੇ ਕੁੱਝਾਂ ਨਾਲ ਦੀ ਕਰਨੀ ਨਹੀਂ ਜਿਹੜੇ ਰੱਖੀ ਆ ਤੁਸੀਂ ਬਣਾਓ ਰੱਖੀ ਤੇ ਆਪਣੇ ਬੱਚਿਆਂ ਨੂੰ ਇੱਥੇ ਡਿਊਟੀ ਤੇ ਲਾਓ ਫਿਰ ਪਤਾ ਲੱਗੇ ਕਿ ਡਿਊਟੀ ਕਿਵੇਂ ਹੋਣੀ ਅਸੀਂ ਏਮਪਲੋਇਰ ਆ ਤੇ ਤੁਸੀਂ ਏਮਪਲੋਈ ਹੋ ਅਹੀਂ EMPLOYEES ਹੀ ਲੱਗੇ ਹੋਏ ਸਾਂ ਇਹਾਂ ਮਜਦਨ ਰੱਖਿਆ ਹੈ ਰਾਗੀ ਜਥੇ ਵੱਲੋਂ ਰੱਖਿਆ ਹੈ ਰਾਗੀ ਜਥੇ ਦੇ EMPLOYEES ਦੇ ਵਿੱਚ ਬੜਾ ਫਰਕ ਹੁੰਦਾ ਹੈ ਗੁਰਦੁਆਰੇ ਦੇ ਵਿੱਚ ਤੇ ਇਹ ਰੌਸ਼ਟਾ ਬੜਾ ਫਰਕ ਹੁੰਦਾ ਹੈ ਇਹਨੂੰ ਗੁਰਦੁਆਰੇ ਨੂੰ ਗੁਰਦੁਆਰੇ ਜਿਹਾ ਚਲਾਓ ਨਾ ਕਿ ਅਸੀਂ EMPLOYER ਹਾਂ ਗੁਰਦੁਆਰੇ ਤੇ ਸਾਧ ਸੰਗਤ ਦਾ ਕਿਸੇ ਨੇ ਰੁਪਈਆ ਪਾਇਆ ਕਿਸੇ 10 ਕਿਸੇ ਨੇ ਲੱਖ ਕਦੋਂ ਦਾ ਚੱਲੰਦਿਆ ਹੈ ਚੱਲਣਾ ਵੀ ਸਾਧ ਸੰਗਤ ਨਾਲ ਹੈ ਸਾਨੂੰ ਤੇ ਬਿਠਾਇਆ ਹੈ ਕਿ ਤੁਸੀਂ ਚਲਾਓ ਵਧੀਆ ਤਰੀਕੇ ਦੇ ਨਾਲ ਜੇ ਕੋਈ ਪੰਜਾਬ ਬੰਦੇ ਕੋਈ ਗੱਲ ਕਹਿ ਰਹੇ ਨੇ ਤੇ ਉਹ ਸਹੀ ਹੀ ਹੋएगी ਇਹ ਨਹੀਂ ਕਿ ਜੋ ਪੰਜ ਬੰਦਿਆਂ ਨੇ ਕਹੇ ਤੇ ਉਹੀ ਸਹੀ ਹੈ ਤੇ ਸਾਥ ਸੰਗਤ ਜੀ ਸਾਡੀਆਂ ਇਹਨੀਆਂ ਬੇਨਤੀਆਂ ਨੇ ਅਸੀਂ ਚਾਹੁੰਦੇ ਨਹੀਂ ਕਿ ਇਹੋ ਜਿਹੀ ਕੋ ਗੱਲਬਾਤ ਹੋਵੇ ਸਾਥ ਅਸੀਂ ਕਿਉਂਕਿ ਅਸੀਂ ਵੀ ਆਪਣੇ ਬਾਦਸ਼ਾਹ ਜਦੋਂ ਜਾਣਦੇ ਆ ਤੇ ਮਨ ਇਹ ਹੁੰਦਾ ਕਿ ਯਾਰ ਬੈਠੀਏ ਸ਼ਾਂਤੀ ਮੇਰੇ ਹਰ ਕੋਈ ਇਹ ਇਸ ਭਾਵ ਨਾਲ ਗੁਰਦੁਆਰਾ ਸਾਹਿਬ ਹੁੰਦਾ ਹੈ ਹਫਤੇ ਬਾਦ ਉਹ ਦੁਵਾਰਿਆਂ ਤੇ ਇਹੋ ਜਿਹਾ ਰੌਲਾ ਰੱਪਾ ਹੋਵੇ ਤੇ ਚੰਗੀ ਗੱਲ ਹੈ ਅਸੀਂ ਨਹੀਂ ਸਿਖਾਉਂਦੇ ਕੁਝ ਕਰਨਾ ਪਰ ਹੁਣ ਸਾਡੇ ਕੋਲ ਹੋਰ ਕੋਈ ਛਾਰਾ ਹੀ ਨਹੀਂ ਕਿਉਂਕਿ ਜੇ ਇਹ ਚੁੱਪ ਕਰਕੇ ਵੀ ਜਾਂਦੇ ਨਾ ਤੇ ਸਾਨੂੰ ਪਤਾ ਹੈ ਕਿ ਪਿੱਛੇ ਵੀ ਚੀਜ਼ ਹੁੰਦਾ ਰਿਹਾ ਹੈ ਭਾਈ ਸਾਹਿਬ ਤਿਆਰ ਕਰਦੇ ਹੀ ਇਹਨਾਂ ਨੂੰ ਕੱਢਤਾ ਆਹ ਕਰਦੇ ਹੀ ਇਹਨਾਂ ਨੂੰ ਕੱਢਤਾ ਜੋ ਹੈਗਾ ਵਾ ਤੁਸੀਂ ਅੱਜ ਹੀ ਦੱਸ ਦਿਓ ਇਹ ਨਾ ਹੋਵੇ ਕੱਲ ਨੂੰ ਹੋਰ ਹੀ ਗਲੰਤ ਤੇ ਦਾਸ ਰਿਆ ਮਨੋਂ ਇੰਨੀ ਸਿਗਾ ਪ੍ਰਵਾਨ ਕਰਨੀ ਸਾ ਸੰਗਤ ਦੀ ਹੁਣੀਆਂ ਪੁਲਾ ਦੀ ਖਿਮਾ वाहिगुरु जीा ख़ालसा वाहिगुरु जी फ्री